ਤਨ ਮਨ ਧਨ ਜਿੰਨਾ ਸੌਂਪਿਆ ਹੈ ਰੱਬ ਨੂੰ, ਸੁਪਨੇ ਦੀ ਨਿਆਈ ਉਹਨਾਂ ਜਾਣਿਆ ਹੈ ਜੱਗ ਨੂੰ। ਸੁਪਨੇ ਦੀ ਨਿਆਈ ਉਹਨਾਂ ਜਾਣਿਆ ਹੈ ਜੱਗ ਨੂੰ।
ਰੱਬ ਸੱਚੇ ਨਾ ਪ੍ਰੀਤ ਉਹਨਾਂ ਪਾਈ, ਜਿਨ੍ਹਾਂ ਨੇ ਕਮਾਇਆ ਨਾਮ ਨੂੰ ਸੋਭਾ ਜੱਗ ਵਿੱਚ ਮਿਲੇ ਉਹਨਾਂ ਤਾਈ। ਜਿਨ੍ਹਾਂ ਨੇ ਕਮਾਇਆ ਨਾਮ ਨੂੰ ਸੋਭਾ ਜੱਗ ਵਿੱਚ ਮਿਲੇ ਉਹਨਾਂ ਤਾਈ, ਜਿਨ੍ਹਾਂ ਨੇ ਕਮਾਇਆ ਨਾਮ ਨੂੰ।
ਗੁਰੂ ਉਪਦੇਸ਼ ਜਿੰਨਾ ਸੁਣਿਆ ਧਿਆਨ ਨਾ, ਸੁਘੜ ਸਿਆਣੇ ਉਹ ਤਾਂ ਹੋ ਗਏ ਗਿਆਨ ਨਾ। ਸੁਘੜ ਸਿਆਣੇ ਉਹ ਤਾਂ ਹੋ ਗਏ ਗਿਆਨ ਨਾ।
ਉਹਨਾਂ ਦੇਖਿਆ ਪਿਆਰਾ ਹਰ ਥਾਈ, ਜਿਨ੍ਹਾਂ ਨੇ ਕਮਾਇਆ ਨਾਮ ਨੂੰ ਸੋਭਾ ਜੱਗ ਵਿੱਚ ਮਿਲੇ ਉਹਨਾਂ ਤਾਈ। ਜਿਨ੍ਹਾਂ ਨੇ ਕਮਾਇਆ ਨਾਮ ਨੂੰ ਸੋਭਾ ਜੱਗ ਵਿੱਚ ਮਿਲੇ ਉਹਨਾਂ ਤਾਈ, ਜਿਨ੍ਹਾਂ ਨੇ ਕਮਾਇਆ ਨਾਮ ਨੂੰ।
ਚੱਖ ਲਿਆ ਜਿੰਨਾ ਨਾਮ ਬਾਣੀ ਦਾ ਸਰੂਰ ਜੀ, ਦੁਨੀਆਂ ਦੇ ਰਸਾਂ ਕੋਲੋਂ ਲੱਖਾਂ ਕੋਹਾਂ ਦੂਰ ਜੀ। ਦੁਨੀਆਂ ਦੇ ਰਸਾਂ ਕੋਲੋਂ ਲੱਖਾਂ ਕੋਹਾਂ ਦੂਰ ਜੀ।
ਜਨਮਾਂ ਜਨਮਾਂ ਦੀ ਪਿਆਸ ਬੁਝਾਈ, ਜਿਨ੍ਹਾਂ ਨੇ ਕਮਾਇਆ ਨਾਮ ਨੂੰ ਸੋਭਾ ਜੱਗ ਵਿੱਚ ਮਿਲੇ ਉਹਨਾਂ ਤਾਈ। ਜਿਨ੍ਹਾਂ ਨੇ ਕਮਾਇਆ ਨਾਮ ਨੂੰ ਸੋਭਾ ਜੱਗ ਵਿੱਚ ਮਿਲੇ ਉਹਨਾਂ ਤਾਈ, ਜਿਨ੍ਹਾਂ ਨੇ ਕਮਾਇਆ ਨਾਮ ਨੂੰ।
ਜਿਨ੍ਹਾਂ ਉੱਤੇ ਹੁੰਦਾ ਰੱਬ ਅਤ ਪ੍ਰਸੰਨ ਜੀ, ਉਹਨੂੰ ਲੋਕ ਕਹਿੰਦੇ ਨੇ ਸਦਾ ਹੀ ਧੰਨ ਧੰਨ ਜੀ। ਉਹਨੂੰ ਲੋਕ ਕਹਿੰਦੇ ਨੇ ਸਦਾ ਹੀ ਧੰਨ ਧੰਨ ਜੀ।
ਉਹਨਾਂ ਮਨ ਵਿੱਚੋਂ ਮੈਂ ਨੂੰ ਮਿਟਾਈ, ਜਿਨ੍ਹਾਂ ਨੇ ਕਮਾਇਆ ਨਾਮ ਨੂੰ ਸੋਭਾ ਜੱਗ ਵਿੱਚ ਮਿਲੇ ਉਹਨਾਂ ਤਾਈ। ਜਿਨ੍ਹਾਂ ਨੇ ਕਮਾਇਆ ਨਾਮ ਨੂੰ ਸੋਭਾ ਜੱਗ ਵਿੱਚ ਮਿਲੇ ਉਹਨਾਂ ਤਾਈ, ਜਿਨ੍ਹਾਂ ਨੇ ਕਮਾਇਆ ਨਾਮ ਨੂੰ।
ਜੋ ਆਪਣੀ ਜ਼ਬਾਨ ਚੋਂ ਨਾ ਬੋਲ ਫਿੱਕੇ ਬੋਲਦਾ, ਉਹਨਾਂ ਗੁਰੂ ਸਿੱਖਾਂ ਤਾਈਂ ਰੱਬ ਫਿਰੇ ਟੋਲਦਾ। ਉਹਨਾਂ ਗੁਰ ਸਿੱਖਾਂ ਤਾਈਂ ਰੱਬ ਫਿਰੇ ਟੋਲਦਾ।
ਧੂੜੀ ਉਹਨਾਂ ਦੀ ਹੈ ਮਸਤਕ ਲਾਈ, ਜਿਨ੍ਹਾਂ ਨੇ ਕਮਾਇਆ ਨਾਮ ਨੂੰ ਸੋਭਾ ਜੱਗ ਵਿੱਚ ਮਿਲੇ ਉਹਨਾਂ ਤਾਈਂ। ਜਿਨ੍ਹਾਂ ਨੇ ਕਮਾਇਆ ਨਾਮ ਨੂੰ ਸੋਭਾ ਜੱਗ ਵਿੱਚ ਮਿਲੇ ਉਹਨਾਂ ਤਾਈਂ, ਜਿਨ੍ਹਾਂ ਨੇ ਕਮਾਇਆ ਨਾਮ ਨੂੰ।
ਜਪਦੇ ਨੇ ਜਿਹੜੇ ਸਦਾ ਦਾਤਾਂ ਦੇ ਭੰਡਾਰੀ ਨੂੰ, ਲਿਖਣਾ ਸਿਖਾਇਆ ਤਰਸੇਮ ਲਖਾਰੀ ਨੂੰ। ਲਿਖਣਾ ਸਿਖਾਇਆ ਤਰਸੇਮ ਲਖਾਰੀ ਨੂੰ।
ਉਹਨਾਂ ਜ਼ਿੰਦਗੀ ਜਿਉਣੀ ਹੈ ਸਖਾਈ, ਜਿਨ੍ਹਾਂ ਨੇ ਕਮਾਇਆ ਨਾਮ ਨੂੰ ਸੋਭਾ ਜੱਗ ਵਿੱਚ ਮਿਲੇ ਉਹਨਾਂ ਤਾਈਂ। ਜਿਨ੍ਹਾਂ ਨੇ ਕਮਾਇਆ ਨਾਮ ਨੂੰ ਸੋਭਾ ਜੱਗ ਵਿੱਚ ਮਿਲੇ ਉਹਨਾਂ ਤਾਈਂ, ਜਿਨ੍ਹਾਂ ਨੇ ਕਮਾਇਆ ਨਾਮ ਨੂੰ।